ਦਿਖਾ ਦੇ ਵਿੱਚ ਇਹਨਾਂ ਨੂੰ ਪੁਲਿਸ ਦਾ।
ਆ ਇੱਕ ਫਾਈਲ ਨਹੀਂ ਜਦੋਂ ਆਉਣਗੇ ਨਾ।
ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਮਹਾਰਾਜ, ਸਾਡਾ ਰਾਹ ਰੋਕਿਆ ਅੱਜ?
ਬਸ ਥੋੜ੍ਹੀ ਜਿਹੀ ਲਾਅ ਐਂਡ ਆਰਡਰ ਦੀ ਹੈਗੀ ਹੈ।
ਨਹੀਂ ਜੀ, ਸਾਡੇ ਤੋਂ ਕਾਹਦਾ ਖਤਰਾ, ਮੈਂ ਕਿਹੜਾ ਇੱਥੇ ਬੰਦੂਕਾਂ ਲੈ ਕੇ ਬੈਠਾ ਹਾਂ। ਤੇ ਦੇਖੋ, ਮੇਰੀ ਡਿਊਟੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਜਾਂ ਦੋਵੇਂ ਸਾਥੀ ਜਿਹੜੇ ਭੁੱਖ ਹੜਤਾਲ ਤੇ ਨੇ, ਉਹਨਾਂ ਦੇ ਬਾਰੇ ਦੇ ਵਿੱਚ ਪੰਥਕ ਖਦਸ਼ਾ ਮੇਰੀ ਡਿਊਟੀ ਲੱਗੀ ਹੈ। ਸੋ ਮੈਂ ਉੱਥੇ ਜਾਣਾ ਮੇਰੇ ਲਈ ਬੜਾ ਜ਼ਰੂਰੀ ਆ।
ਇੱਦਾਂ ਨਾ ਕੋਡ ਲਾਗੂ ਹੋ ਗਿਆ, ਕੱਲ੍ਹ ਦਾ ਲੱਗ ਗਿਆ, ਥੋੜ੍ਹੀ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨੀ ਸਾਡੀ ਵੀ ਡਿਊਟੀ ਹੈਗੀ। ਤਾਂ ਇੱਦਾਂ ਦੇ
ਇਹ ਤੁਸੀਂ ਸਾਡੇ ਭਰਾ ਹੋ, ਪਰ ਮੈਂ ਸਮਝਦਾ ਕਿ ਜਿਹੜੇ ਉੱਧਰ ਬਾਹਰ ਬੈਠੇ ਆ, ਸਾਡੇ ਜੇਲ੍ਹਾਂ 'ਚ ਬੈਠੇ, ਉਹ ਵੀ ਸਾਡੇ ਭਰਾ, ਤੁਹਾਨੂੰ ਵੀ ਇਸ ਗੱਲ ਦਾ ਸਗੋਂ ਸਾਨੂੰ ਸਾਥ ਦੇਣਾ ਚਾਹੀਦਾ।
ਸੋ ਅਸੀਂ ਲਾਅ ਐਂਡ ਆਰਡਰ ਆਪਣੀ ਡਿਊਟੀ ਵੀ ਇਸ ਲਈ ਕਰੀ ਤਾਂ ਵੈਸੇ ਤਾਂ ਲਾਅ ਆਰਡਰ ਦੇ ਵਿੱਚ ਆ ਜਾਓ, ਮੈਂ ਇੱਥੇ ਗੱਲ ਕਰ।
ਕੋਈ ਨਹੀਂ, ਠੀਕ ਹੈ।
ਕਰ ਲਿਓ ਜਰਾ ਅੱਗੇ, ਤੁਸੀਂ ਫੜੋ ਤੁਸੀਂ।
ਆ ਫਲਮ ਆ।
ਗਰੇਵਾਲ ਸਾਹਿਬ, ਅੱਜ ਤੁਹਾਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਤੇ ਬਾਹਰ ਆ ਕੇ ਹੋ ਸਕਦਾ ਤੁਹਾਨੂੰ ਗ੍ਰਿਫਤਾਰੀ ਵੀ ਹੋਵੇ, ਕੀ ਹੈ, ਕੀ ਮਸਲਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦਾ ਜਿਹੜਾ ਮੈਂ ਸਮਝਦਾ ਕਿ ਅਖਲਾਕੀ ਤੌਰ ਤੇ ਅੰਤ ਹੋ ਗਿਆ, ਕਿਉਂਕਿ ਲੋਕਤੰਤਰੀ ਸਾਡੇ ਕੋਲ ਇੱਕ ਢੰਗ ਤਰੀਕਾ ਹੈ ਜਿਹਦੇ ਨਾਲ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਆਪਣੇ ਹੱਕਾਂ ਦੀ ਆਵਾਜ਼ ਉਠਾ ਸਕਦੇ ਹਾਂ। ਅੱਜ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹਨੇ ਅੰਮ੍ਰਿਤਪਾਲ ਸਿੰਘ ਵਰਗੇ ਉਹ ਨੌਜਵਾਨ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ ਇੱਕ ਨਵਾਂ, ਮੈਂ ਸਮਝਦਾ ਕਿ ਇੱਕ ਨਵੀਂ ਪਿਰਤ ਪਾਈ ਸੀ। ਸੋ ਬਗਾਨੇ ਲੋਕ ਇਹ ਕਰਦੇ ਦੇਖੇ ਗਏ। ਅੱਜ ਸਾਡੀ
ਦਿਖਾ ਦੇ ਵਿੱਚ ਇਹਨਾਂ ਨੂੰ ਪੁਲਿਸ ਦਾ।
ਆ ਇੱਕ ਫਾਈਲ ਨਹੀਂ ਜਦੋਂ ਆਉਣਗੇ ਨਾ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਮਹਾਰਾਜ, ਸਾਡਾ ਰਾਹ ਰੋਕਿਆ ਅੱਜ?
ਬਸ ਥੋੜ੍ਹੀ ਜਿਹੀ ਲਾਅ ਐਂਡ ਆਰਡਰ ਦੀ ਹੈਗੀ ਹੈ।
ਨਹੀਂ ਜੀ, ਸਾਡੇ ਤੋਂ ਕਾਹਦਾ ਖਤਰਾ, ਮੈਂ ਕਿਹੜਾ ਇੱਥੇ ਕੋਈ ਬੰਦੂਕਾਂ ਲੈ ਕੇ ਬੈਠਾ ਹਾਂ। ਤੇ ਦੇਖੋ, ਮੇਰੀ ਡਿਊਟੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਜਾਂ ਉਹਨਾਂ ਦੇ ਸਾਥੀ ਜਿਹੜੇ ਭੁੱਖ ਹੜਤਾਲ 'ਤੇ ਨੇ, ਉਹਨਾਂ ਦੇ ਬਾਰੇ ਦੇ ਵਿੱਚ ਪੰਥਕ ਖਦਸ਼ਾ ਮੇਰੀ ਡਿਊਟੀ ਲੱਗੀ ਹੈ। ਸੋ ਮੈਂ ਤਾਂ ਉੱਥੇ ਜਾਣਾ ਮੇਰੇ ਲਈ ਬੜਾ ਜ਼ਰੂਰੀ ਆ।
ਇੱਦਾਂ ਦਾ ਨਾ ਕੋਡ ਲਾਗੂ ਹੋ ਗਿਆ ਕੱਲ੍ਹ ਦਾ, ਲੱਗ ਗਿਆ, ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨੀ ਸਾਡੀ ਵੀ ਡਿਊਟੀ ਹੈਗੀ, ਤਾਂ ਇੱਦਾਂ ਦੇ
ਨਹੀਂ, ਤੁਸੀਂ ਸਾਡੇ ਭਰਾ ਹੋ, ਪਰ ਮੈਂ ਸਮਝਦਾ ਕਿ ਜਿਹੜੇ ਉੱਧਰ ਬਾਹਰ ਬੈਠੇ ਆ, ਸਾਡੇ ਜੇਲ੍ਹਾਂ 'ਚ ਬੈਠੇ, ਉਹ ਵੀ ਸਾਡੇ ਭਰਾ, ਤੁਹਾਨੂੰ ਵੀ ਇਸ ਗੱਲ ਦਾ ਸਗੋਂ ਸਾਨੂੰ ਸਾਥ ਦੇਣਾ ਚਾਹੀਦਾ।
ਚਲੋ ਅਸੀਂ ਲਾਅ ਐਂਡ ਆਰਡਰ ਆਪਣੀ ਡਿਊਟੀ ਵੀ ਅਸੀਂ ਕਰੀ ਵੈਸਟਰਨ ਗਾਰਡ ਤੇ ਹੋਰ ਗਾਰਡ ਆ ਜਾਓ, ਮੈਂ ਇੱਥੇ ਗੱਲ ਕਰ।
ਕੋਈ ਨਹੀਂ,
ਕਰ ਲਿਓ ਜਰਾ ਤੁਸੀਂ ਫੜੋ। ਗਰੇਵਾਲ ਸਾਹਿਬ, ਅੱਜ ਤੁਹਾਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਤੇ ਬਾਹਰ ਆ ਕੇ ਹੋ ਸਕਦਾ ਤੁਹਾਨੂੰ ਗ੍ਰਿਫਤਾਰੀ ਵੀ ਹੋਵੇ, ਕੀ ਹੈ ਕੀ ਮਸਲਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦਾ ਜਿਹੜਾ ਮੈਂ ਸਮਝਦਾ ਕਿ ਅਖਲਾਕੀ ਤੌਰ ਤੇ ਅੰਤ ਹੋ ਗਿਆ, ਕਿਉਂਕਿ ਲੋਕਤੰਤਰੀ ਸਾਡੇ ਕੋਲ ਇੱਕ ਢੰਗ ਤਰੀਕਾ ਹੈ ਜਿਹਦੇ ਨਾਲ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਆਪਣੇ ਹੱਕਾਂ ਦੀ ਆਵਾਜ਼ ਉਠਾ ਸਕਦੇ ਹਾਂ। ਅੱਜ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹਨੇ ਅੰਮ੍ਰਿਤਪਾਲ ਸਿੰਘ ਵਰਗੇ ਉਹ ਨੌਜਵਾਨ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ ਇੱਕ ਨਵਾਂ, ਮੈਂ ਸਮਝਦਾ ਕਿ ਇੱਕ ਨਵੀਂ ਪਿਰਤ ਪਾਈ ਸੀ। ਸੋ ਬਗਾਨੇ ਲੋਕ ਇਹ ਕਰਦੇ ਦੇਖੇ ਗਏ। ਅੱਜ ਸਾਡੀ